ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਇੱਕੋ ਰਾਤ ਵਿੱਚ ਪੰਜ ਚੋਰੀਆਂ। ਪੁਲਿਸ ਚੌਂਕੀ ਅੱਪਰਾ ਦੇ ਅਧੀਨ ਪੈਂਦੇ ਪਿੰਡ ਸ਼ੋਕਰਾਂ ਵਿਖੇ ਬੀਤੀ ਰਾਤ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ। ਇੱਕੋ ਰਾਤ ਵਿੱਚ ਚੋਰਾਂ ਵੱਲੋਂ ਚਾਰ ਧਾਰਮਿਕ ਸਥਾਨਾਂ ਦੀਆਂ ਗੋਲਕਾਂ ਤੋੜ ਕੇ ਨਗਦੀ ਚੋਰੀ ਕੀਤੀ ਗਈ ਅਤੇ ਪਿੰਡ ਦੇ ਕਿਸਾਨਾਂ ਦੀਆਂ ਖੇਤਾਂ ਵਿੱਚ ਲੱਗੀਆਂ ਚਾਰ ਮੋਟਰਾਂ ਦੇ ਟਰਾਂਸਫਾਰਮਰ ਤੋੜ ਕੇ ਉਹਨਾਂ ਦੇ ਵਿੱਚੋਂ ਬਹੁਤ ਕੀਮਤੀ ਸਮਾਨ ਕੱਢ ਕੇ ਚੋਰੀ ਕਰ ਲਿਆ ਗਿਆ। ਇੱਥੇ ਇਹ ਦੱਸ ਦਈਏ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੋ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਵੱਢੀਆਂ ਸਨ ਅਤੇ ਅੰਦਰ ਕਮਰਿਆਂ ਵਿੱਚ ਪਿਆ ਸਮਾਨ ਚੋਰੀ ਕੀਤਾ ਹੈ ਅਤੇ ਟਰਾਂਸਫਾਰਮਰ ਤੋੜੇ ਗਏ ਸਨ। ਇੰਨੀ ਜ਼ਿਆਦਾ ਪਾਵਰ ਵਾਲੀ ਸਪਲਾਈ ਵਾਲੀ ਲਾਈਨ ਨੂੰ ਸਿਰਫ ਬਿਜਲੀ ਨਾਲ ਸੰਬੰਧਿਤ ਵਿਅਕਤੀ ਹੀ, ਜੋ ਬਿਜਲੀ ਦਾ ਕੰਮ ਕਰਦੇ ਸਨ, ਉਹ ਹੀ ਚੋਰੀ ਕਰ ਸਕਦੇ ਸਨ, ਕਿਉਂਕਿ ਗਿਆਰਾਂ ਕੇਵੀ ਜੋ ਤਾਰ ਹੁੰਦੀ ਹੈ ਉਸ ਵਿੱਚ ਬਹੁਤ ਜ਼ਿਆਦਾ ਕਰੰਟ ਹੁੰਦਾ, ਉਸ ਨੂੰ ਆਮ ਕੋਈ ਚੋਰ ਨਹੀਂ ਛੇੜ ਸਕਦਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਸ ਵਕਤ ਧਾਰਮਿਕ ਸਥਾਨਾਂ ਦੇ ਗੱਲੇ ਤੋੜੇ ਗਏ ਤਾਂ ਉਸ ਦੇ ਨਾਲ ਕੁਝ ਬੂੰਦਾਂ ਖੂਨ ਦੀਆਂ ਵੀ ਦੇਖਣ ਨੂੰ ਮਿਲੀਆਂ। ਹੋ ਸਕਦਾ ਹੈ ਚੋਰਾਂ ਵੱਲੋਂ ਗੋਲਕਾਂ ਨੂੰ ਤੋੜਨ ਵੇਲੇ ਜੋ ਕਟਰ ਜਾਂ ਕੋਈ ਵੀ ਔਜ਼ਾਰ ਵਰਤਿਆ ਹੋਵੇ, ਉਸ ਨਾਲ ਚੋਰਾਂ ਦੇ ਹੱਥ ਤੇ ਵੀ ਸੱਟ ਲੱਗ ਸਕਦੀ ਹੈ, ਜਿਸ ਨਾਲ ਉੱਥੇ ਮੌਕੇ ਤੇ ਖੂਨ ਦੇਖਣ ਨੂੰ ਮਿਲਿਆ। ਪਿੰਡ ਵਾਸੀਆਂ ਅਤੇ ਪਤਵੰਤੇ ਸੱਜਣਾ ਵੱਲੋਂ ਚੋਰਾਂ ਨੂੰ ਕਾਬੂ ਕਰਨ ਲਈ ਅਪਰਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਪ੍ਰਸ਼ਾਸਨ ਨੂੰ ਗੁਹਾਰ ਲਾਈ ਹੈ ਕਿ ਉਹ ਰਾਤ ਦਾ ਗਸ਼ਤ ਤੇਜ਼ ਕਰਨ ਅਤੇ ਪਿੰਡ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਕੇ ਚੋਰਾਂ ਨੂੰ ਨੱਥ ਪਾਉਣ ਲਈ ਛੇਤੀ ਤੋਂ ਛੇਤੀ ਕਾਰਵਾਈ ਕਰਨ, ਤਾਂ ਜੋ ਅੱਗੇ ਤੋਂ ਕੋਈ ਚੋਰ ਇਸ ਤਰ੍ਹਾਂ ਦਾ ਹੌਸਲਾ ਨਾ ਕਰ ਸਕੇ। ਪਿੰਡ ਵਾਸੀਆਂ ਨੇ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਜਿੰਨੀ ਛੇਤੀ ਹੋ ਸਕਦਾ ਹੈ ਇਹਨਾਂ ਚੋਰਾਂ ਨੂੰ ਨੱਥ ਪਾਵੇ। ਇਸ ਮੌਕੇ ਪਵਿੱਤਰ ਸਿੰਘ, ਸੌਰਵ ਕੁਮਾਰ, ਦੀਪੂ, ਸ਼ੀਲਾ, ਹਨੀ ਸੇਠੀ, ਦਿਆਲ, ਰਣਦੀਪ ਕੁਮਾਰ, ਰਿੰਪੀ, ਮੁਖਤਿਆਰ ਪੰਚ, ਸੁਰਿੰਦਰ ਕੁਮਾਰ ਪੰਚ, ਆਕਾਸ਼, ਅਜੇ, ਸੋਨੂ ਹਾਜ਼ਰ ਸਨ। ਡਾਕਟਰ ਰਾਣਾ ਅਪਰਾ ਦੀ ਪਿੰਡ ਸ਼ੋਕਰਾਂ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਇੱਕ ਉਹ ਹੈ ਆਪਣੀ ਭਾਜੀ ਮੋਟਰ। ਉਹ ਵੀ ਬਚਾ ਹੋਈ ਆ ਆਪਣੇ ਮੋਟਰ ਦੀ। ਉਹ ਤਾਂ ਬਚਾ ਹੋਊਗਾ, ਥੱਲੇ ਸੀਗੀ ਉਹ ਪਤਾ ਨੀ ਲੱਗਿਆ ਦੱਬੀ ਉਹ ਕਰਕੇ। ਆਹ ਤਾਂ ਘੁੰਮੇ ਹੁਣ ਅੰਦਰ ਰੱਖੇ ਤੇ ਜੀ ਚੱਕ ਕੇ ਸਮਾਨ ਸਮੂਨ। ਬਾਹਰ ਪਿਆ। ਟੁੱਟਾ ਨਹੀਂ ਹੋਣਾ ਜਾਂਦਾ, ਉਹ ਹਲਕਾ ਸੀ ਸਮਾਨ।
ਆ ਲਵਪ੍ਰੀਤ ਦਾ ਆ।
ਆਹ ਰਿਪੋਰਟ ਕਰਵਾਉਣੀ ਪੈਣੀ ਚੌਕੀ ਹੈ।
ਉਹ ਤਾਂ ਕਰਾਤੀ ਅਸੀਂ ਹੁਣ।
ਯਾਰ, ਤੁਸੀਂ ਆਪਣੇ ਨਾਂ ਤੇ ਦੱਸੂਗੇ ਕਿਹਦੇ ਨਾਂ ਤੇ, ਫਲਾਨੇ ਦੇ ਨਾਂ ਤੇ।
ਲਵਪ੍ਰੀਤ ਦਾ ਆਹੀ ਨੰਬਰ ਆ।
ਛੱਬੀ ਇੱਕ ਜ਼ਿਆਦਾ ਰਵੀ ਨਾਲ ਗੱਲ ਕਰਾਵਾਂ ਤੇਰੀ? ਲਾ ਜਈ ਦਾ ਲਾ ਛਿਆਨਵੇਂ ਚਾਰ ਇਕਾਹਠ ਉਨਾਸੀ ਪੰਜ ਬਵੰਜਾ।
ਮੈਂ ਪਿੰਡ ਛੋਕਰਾ, ਸੁਰਿੰਦਰ ਕੁਮਾਰ ਪੰਚ। ਮੈਨੂੰ ਪਤਾ ਲੱਗਾ ਵੀ ਪਿੰਡ ਦੇ ਵਿੱਚ ਚੋਰੀਆਂ ਹੋਈਆਂ ਇੱਧਰ ਲੋਹੜ ਸ਼ੇਰਿਆਂ ਦੇ ਅਤੇ ਬਾਬਾ ਦੀਵਾਨ ਸ਼ਾਹ ਜੀ ਦੇ, ਬਾਕੀ ਟਰਾਂਸਫਾਰਮਰ ਖੋਲ੍ਹੇ ਗਏ ਨੇ। ਅਤੇ ਬਾਕੀ ਮੈਂ ਤਾਂ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰੂੰਗਾ ਵੀ ਰਾਤ ਦੀ ਗਸ਼ਤ ਨੂੰ ਵਧਾਇਆ ਜਾਵੇ। ਇਹ ਜਿਹੜੇ ਨਸ਼ੇੜੀ ਆ ਜਾਂ ਹੋਰ ਕੋਈ ਆ, ਗਲਤ ਆ, ਇਹਨਾਂ ਨੂੰ ਨੱਥ ਜ਼ਰੂਰੀ ਪਾਈ ਜਾਵੇ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ।
ਹਾਂਜੀ।
ਹਾਂਜੀ, ਇਹ ਰਾਤੀ ਅੱਠ ਵਜੇ ਮੋਟਰਾਂ ਵੀ ਚੱਲਦੀਆਂ ਬੰਦ ਕਰਕੇ ਗਏ ਆ ਤੇ ਬਾਅਦ ਚ ਕੋਈ ਆਏ ਆ, ਆ ਤਾਰ ਵੱਢ ਕੇ ਲੈ ਗਏ ਆ, ਟਰਾਂਸਫਾਰਮ ਵੀ ਲਾਹ ਕੇ ਲੈ ਗਏ ਆ ਤੇ ਇੱਕ ਉੱਧਰਲੀ ਮੋਟਰ ਤੋਂ ਦੋ ਮੋਟਰਾਂ ਦੇ ਸਾਡੇ ਲਏ। ਸਾਨੂੰ ਇਹੀ ਕਹਿ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ੇੜੀ ਆ, ਸਾਰੇ ਨੱਥ ਪਾਈ ਆ ਵੀ ਚੋਰ ਕਿੱਦਾਂ ਹੈਗੇ ਆ, ਕਿੱਧਰੋਂ ਆਉਂਦੇ ਆ, ਸਾਨੂੰ ਬੜਾ ਪਰੇਸ਼ਾਨ ਕਰਦੇ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਆ ਰਾਤੀ ਅਸੀਂ ਨਾ ਅੱਠ ਵਜੇ ਇੱਥੋਂ ਮੋਟਰਾਂ ਚੱਲਦੀਆਂ ਛੱਡ ਕੇ ਗਏ ਆ ਤੇ ਬਾਅਦ ਚ ਚੋਰਾਂ ਨੇ ਸੁੱਚ ਸੁੱਚ ਕੱਟ ਕੇ ਆਪਣੇ ਤਾਰਾਂ ਤੂਰਾਂ ਮੋਟਰਾਂ ਦੀਆਂ ਵੱਢ ਲਈਆਂ, ਆਹ ਟਰਾਂਸਫਾਰਮਾਂ ਦੇ ਵਿੱਚੋਂ ਸਾਰਾ ਕੁਝ ਚੋਰੀ ਕਰ ਲਿਆ ਵਾ। ਉਹ ਸਿਰਫ ਬਾਕਸ ਹੀ ਛੱਡ ਕੇ ਗਏ ਆ ਉੱਪਰਲੇ।
ਵਿਚਲਾ ਸਮਾਨ ਸਾਰਾ ਕੱਢ ਲਿਆ?
ਵਿਚਲਾ ਸਾਰਾ ਸਮਾਨ ਕੱਢ ਕੇ ਲੈ ਗਏ ਜੀ। ਬਾਕੀ ਅੰਦਰੋਂ ਉਹ ਕਹੀ ਕੋਈ ਚੱਕ ਕੇ ਲੈ ਗਏ ਆ, ਬਸ ਇਦਾਂ ਦਾ ਸਮਾਨ ਸਮੂਨ ਚੱਕ ਕੇ ਲੈ ਗਏ ਚੋਰ।
ਚੌਂ ਮੋਟਰਾਂ ਵੀ ਇੱਥੇ ਹੋ ਗਈਆਂ ਜੀ।
ਕਿੰਨੀਆਂ ਮੋਟਰਾਂ ਦਾ ਨੁਕਸਾਨ ਹੋਇਆ?
ਚਾਰ ਮੋਟਰਾਂ ਜੀ ਸਾਡੀਆਂ ਇੱਥੇ ਆਪਣੇ, ਦੋ ਮੋਟਰਾਂ ਸਾਡੀਆਂ ਆਪਣੀਆਂ, ਦੋ ਗੁਆਂਢੀਆਂ ਦੀਆਂ ਜੀ।
ਚਾਰ ਟਰਾਂਸਫਾਰਮਰ ਖੋਲ੍ਹੇ? ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਦੇ ਨੱਥ ਪਾਈ ਜਾਵੇ, ਰਾਤ ਨੂੰ ਆਪਣੇ ਥੋੜ੍ਹਾ ਬਹੁਤਾ ਪਹਿਰੇਦਾਰੀ ਵਧਾਈ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਦੇ ਨੱਥ ਪਾਈ ਜਾਵੇ, ਕਿਉਂਕਿ ਚੋਰੀਆਂ ਇਸ ਇਲਾਕੇ 'ਚ, ਅੱਪਰ ਇਲਾਕੇ 'ਚ ਬਹੁਤ ਹੁੰਦੀਆਂ, ਇੱਥੇ ਨੱਥ ਨਹੀਂ ਪੈਂਦੀ ਇਹਨਾਂ ਦੇ।
ਕੀ ਕਾਰਨ ਹੈ ਚੋਰੀਆਂ ਹੋਣ ਦਾ?
ਇਹ ਹੁਣ ਚੋਰੀਆਂ ਹੋਣ ਦਾ ਕਾਰਨ ਇਹੀ ਆ, ਜਿਹੜੇ ਵਿਹਲੇ ਫਿਰਦੇ ਨੇ, ਨਸ਼ੇੜੀ ਫਿਰਦੇ ਨੇ, ਵਿਹਲੇ ਕੰਮ ਨਹੀਂ ਕਰਦੇ, ਇਹ ਚੋਰੀਆਂ ਕਰਕੇ ਬਾਹ ਆਪਣੇ ਇੱਦਾਂ ਕਰਦੇ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਥੋੜ੍ਹਾ ਜਿਹਾ ਢਿੱਲਾ ਹੋਇਆ ਪਿਆ ਆ, ਕਿਉਂਕਿ ਇਸੇ ਕਰਕੇ ਚੋਰੀਆਂ ਵੱਧ ਹੋ ਰਹੀਆਂ ਆ। ਜੇ ਪ੍ਰਸ਼ਾਸਨ ਥੋੜ੍ਹੀ ਜਿਹੀ ਨੱਥ ਕੱਸੇ ਤੇ ਚੋਰੀਆਂ ਦੇ ਉੱਤੇ ਕੱਸ ਪੈ ਸਕਦੀ ਆ। ਇਹ ਸਾਰੀ ਪ੍ਰਸ਼ਾਸਨ ਦੇ ਸਿਰ ਤੇ ਜ਼ਿੰਮੇਵਾਰੀ ਆ, ਪ੍ਰਸ਼ਾਸਨ ਕੁਛ ਵੀ ਕਰ ਸਕਦਾ ਆ, ਕਰ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪ੍ਰਸ਼ਾਸਨ ਬਹੁਤ ਢਿੱਲਾ ਚੱਲਦਾ ਆ ਤੇ ਅਸੀਂ ਹੁਣ ਰਾਤ ਦਿਨ ਇੱਥੇ ਦੇਖਭਾਲ ਤਾਂ ਕਰ ਨਹੀਂ ਸਕਦੇ ਹੈਗੇ ਨਾ, ਤੇ ਆ ਕੇ ਮਾੜਾ ਮੋਟਾ ਸ਼ਿਕੰਜਾ ਕੱਸੇ ਚੋਰਾਂ ਤੇ ਜਿਹੜੇ ਫੜ ਸਕਣ।
ਪੁਲਿਸ ਨੂੰ ਦੱਸਿਆ ਇਸ ਸੰਬੰਧੀ ਅਪਰਾ ਨੂੰ?
ਹਾਂਜੀ ਭਾਜੀ, ਇਸ ਸੰਬੰਧ ਵਿੱਚ ਅਸੀਂ ਅਪਰਾ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਆ ਤੇ ਉਹ ਆਪਣੀ ਕਾਰਵਾਈ ਸ਼ੁਰੂ ਕਰਨਗੇ ਤੇ ਜੋ ਵੀ ਹੋਇਆ ਉਹ ਹੱਲ ਕਰਾਉਣਗੇ।
ਪਰਾ ਪੁਲਿਸ ਨੂੰ ਚਾਹੀਦਾ ਜੀ ਕੈਮਰੇ ਚੈੱਕ ਕਰੇ ਤੇ ਮਾੜੀ ਮੋਟੀ ਆਪਣੀ ਦੇਖਭਾਲ ਕਰੇ ਹਨ।
ਹਾਂਜੀ, ਜੋ ਇਹ ਚੋਰੀ ਹੋਈ ਕੀ ਜਾਣਕਾਰੀ ਇਹਦੇ ਬਾਰੇ ਜੀ?
ਜਾਣਕਾਰੀ ਮੈਂ ਤਾਂ ਇੱਥੇ ਰਹਿੰਦਾ ਨਹੀਂ ਸੀ, ਇਹ ਜ਼ਮੀਨ ਹਾਲੇ ਦਿੱਤੀ ਆ।
ਹਾਂਜੀ। ਹਾਂਜੀ।
ਮੈਂ ਮਾਲਕ ਹਾਂ ਇੱਥੇ ਦਾ।
ਹਾਂਜੀ।
ਮੈਨੂੰ ਪਤਾ ਲੱਗਾ ਵੀ ਚੋਰ ਲਗਾ, ਟਰਾਂਸਫਾਰਮ ਵੀ ਲਾ ਲਿਆ, ਆਹ ਸਾਰਾ ਕੁਛ ਖਰਾਬ ਕਰ ਗਿਆ।
ਕਿੰਨੀਆਂ ਚੋਰੀਆਂ ਹੋ ਗਈਆਂ ਇੱਕ ਰਾਤ ਜੀ?
ਇੱਕ ਰਾਤ 'ਚ ਹੋਏ ਗਈਆਂ ਪੰਜ ਸੱਤ ਕੁ ਹੋਏ ਗਈਆਂ ਮੈਨੂੰ ਮੈਂ।
ਅੱਛਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਆ?
ਪੁਲਿਸ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕਰਨ, ਜ਼ਰੂਰੀ ਜੇ ਕਾਰਵਾਈ ਕਰਨਗੇ ਤਦੇ ਹੀ ਨਿਆਂ ਮਿਲੂ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।